ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillonvillagefood ਤੇ। ਅੱਜ ਆਪਾਂ ਤੁਹਾਡੇ ਲਈ ਅੰਬੀ ਦੀ ਖੱਟੀ ਮਿੱਠੀ ਚਟਣੀ ਆ ਜਿਹੜੀ, ਉਹਦੀ ਰੈਸਪੀ ਲੈ ਕੇ ਆਏ ਆ। ਇਹ ਅੰਬੀ ਦੀ ਚਟਣੀ ਤਾਂ ਤੁਸੀਂ ਬਹੁਤ ਵਾਰ ਆਮ ਬਣਾ ਕੇ ਖਾਧੀ ਹੋਊਗੀ। ਅੱਜ ਜਿਹੜੇ ਤਰੀਕੇ ਨਾਲ ਆਪਾਂ ਅੰਬੀ ਦੀ ਚਟਣੀ ਤਿਆਰ ਕਰਾਂਗੇ, ਉਹ ਤੁਸੀਂ ਦੇਖਣ ਲਈ ਮੇਰੇ ਨਾਲ ਵੀਡੀਓ ਦੇ ਐਂਡ ਤੱਕ ਬਣੇ ਰਹੋ। ਇਹ ਜਿਹੜੀ ਚਟਣੀ ਆ, ਇਹ ਬਹੁਤ ਹੀ ਦੇਖਣ ਦੇ ਵਿੱਚ ਖੂਬਸੂਰਤ ਲੱਗਦੀ ਹੈ ਤੇ ਜਿਹੜਾ ਇਹਦਾ ਕਲਰ ਆ, ਇਹ ਵੀ ਬਹੁਤ ਹੀ ਲਾਜਵਾਬ ਹੈ। ਤੇ ਚਲੋ ਵੀਡੀਓ ਦੇਖਣ ਲਈ ਮੇਰੇ ਨਾਲ ਬਣੇ ਰਹੋ। ਤੇ ਆਪਾਂ ਅੰਬੀ ਦੀ ਚਟਣੀ ਕੁੱਟਣ ਦੇ ਲਈ ਦੋ ਅੰਬੀਆਂ ਲਈਆਂ ਨੇ। ਆਪਾਂ ਅੰਬੀਆਂ ਫਰੈਸ਼ ਹੀ ਲਈਆਂ ਨੇ। ਇੱਕ ਆਪਾਂ ਨੇ ਥੋੜ੍ਹੇ ਜਿਹੇ ਵੱਡੇ ਸਾਈਜ਼ ਦੀ ਅੰਬੀ ਲੈ ਲਈ ਹੈ ਤੇ ਇੱਕ ਛੋਟੇ ਸਾਈਜ਼ ਦੀ। ਇਹਨਾਂ ਦੋਨਾਂ ਅੰਬੀਆਂ ਨੂੰ ਆਪਾਂ ਚੰਗੀ ਤਰ੍ਹਾਂ ਵਾਸ਼ ਕਰ ਲਿਆ ਸੀ ਤੇ ਹੁਣ ਆਪਾਂ ਡੰਡੀ ਵਾਲਾ ਪਾਸਾ ਜਿਹੜਾ ਅੰਬੀ ਦਾ, ਉਹ ਕੱਟ ਕੇ ਉਤਾਰ ਕੇ ਰੱਖ ਦੇਵਾਂਗੇ। ਤੇ ਹੁਣ ਆਪਾਂ ਅੰਬੀ ਨੂੰ ਚੰਗੀ ਤਰ੍ਹਾਂ ਛਿੱਲ ਲਵਾਂਗੇ। ਇਹਨੂੰ ਤੁਸੀਂ, ਮੈਂ ਤਾਂ ਚਾਕੂ ਦੇ ਨਾਲ ਛਿੱਲ ਰਹੀ ਹਾਂ, ਤੁਸੀਂ ਇਹਨੂੰ ਪੀਲਰ ਦੇ ਨਾਲ ਵੀ ਪੀਲ ਕਰ ਸਕਦੇ ਹੋ। ਤੇ ਅੰਬੀ ਦੀ ਜਿਹੜੀ ਚਟਣੀ ਆ, ਗਰਮੀ ਗਰਮੀ ਦੇ ਵਿੱਚ ਬਹੁਤ ਹੀ ਵਧੀਆ ਅਤੇ ਲਾਹੇਵੰਦ ਮੰਨੀ ਜਾਂਦੀ ਆ ਖਾਣ ਦੇ ਲਈ ਤੇ ਟੇਸਟੀ ਵੀ ਬਹੁਤ ਲੱਗਦੀ ਆ ਤੇ ਹਾਜ਼ਮਾ ਵੀ ਇਹਦੇ ਨਾਲ ਬਿਲਕੁਲ ਸਹੀ ਰਹਿੰਦਾ। ਜਿਵੇਂ ਕਿ ਅੱਜ ਕੱਲ੍ਹ ਗਰਮੀ ਬਹੁਤ ਜ਼ਿਆਦਾ ਹੈ ਤੇ ਕੋਈ ਵੀ ਦਾਲ ਸਬਜ਼ੀ ਖਾਣ ਨੂੰ ਮਨ ਨਹੀਂ ਕਰਦਾ ਹੈਗਾ, ਤਾਂ ਤੁਸੀਂ ਅੰਬੀ ਦੀ ਚਟਣੀ ਦੇ ਨਾਲ ਵੀ ਰੋਟੀ ਆ ਜਿਹੜੀ ਉਹ ਖਾ ਸਕਦੇ ਹੋ। ਇਹ ਰੋਟੀ ਇਹਦੇ ਨਾਲ ਬਹੁਤ ਹੀ ਸਵਾਦ ਲੱਗਦੀ ਆ ਤੇ ਦਾਲ ਸਬਜ਼ੀ ਦੀ ਵੀ ਕੋਈ ਜ਼ਰੂਰਤ ਆ ਜਿਹੜੀ ਮਹਿਸੂਸ ਨਹੀਂ ਹੁੰਦੀ ਤੇ ਰੋਟੀਆਂ ਵੀ ਬੰਦਾ ਦੋ ਦੀ ਬਜਾਏ ਚਾਰ ਆ ਜਿਹੜੀਆਂ ਖਾ ਲੈਂਦਾ। ਤੇ ਹੁਣ ਆਪਾਂ ਨੇ ਅੰਬੀਆਂ ਨੇ ਜਿਹੜੀਆਂ ਛਿੱਲ ਲਈਆਂ ਨੇ ਤੇ ਨਾਲ ਹੀ ਆਪਾਂ ਨੇ ਤਿੰਨ ਪਿਆਜ਼ ਨੇ ਜਿਹੜੇ ਉਹ ਵੀ ਕੱਟ ਲਏ ਨੇ। ਹੁਣ ਆਪਾਂ ਇਹਨਾਂ ਨੂੰ ਛਿੱਲ ਕੇ ਚੰਗੀ ਤਰ੍ਹਾਂ ਪਾਣੀ ਦੇ ਨਾਲ ਇੱਕ ਵਾਰ ਫੇਰ ਤੋਂ ਧੋ ਲਵਾਂਗੇ। ਧੋ ਕੇ ਆਪਾਂ ਇਹਨਾਂ ਨੂੰ ਕੱਟਾਂਗੇ। ਤੇ ਦੇਖੋ ਇੱਧਰ ਆਪਾਂ ਤਾਜ਼ੇ ਪਾਣੀ ਦੇ ਨਾਲ ਪਿਆਜ਼ ਤੇ ਅੰਬੀਆਂ ਨੇ ਜਿਹੜੀਆਂ ਧੋ ਲਈਆਂ ਨੇ ਤੇ ਹੁਣ ਆਪਾਂ ਅੰਬੀਆਂ ਨੂੰ ਕੱਟਾਂਗੇ। ਆਪਾਂ ਨੇ ਇਹਨਾਂ ਨੂੰ ਥੋੜ੍ਹੇ ਜਿਹੇ ਪਤਲੇ ਸਾਈਜ਼ ਦੇ ਵਿੱਚ ਹੀ ਕੱਟਾਂਗੇ, ਕਿਉਂਕਿ ਆਪਾਂ ਇਹ ਚਟਣੀ ਆ ਜਿਹੜੀ ਕੂੰਡੀ ਸੋਟੇ ਦੇ ਨਾਲ ਬਣਾ ਕੇ ਤਿਆਰ ਕਰਾਂਗੇ। ਜੇਕਰ ਤੁਸੀਂ ਮਿਕਸੀ ਦੇ ਵਿੱਚ ਵੀ ਬਣਾਉਣਾ ਚਾਹੁੰਦੇ ਹੋ ਤਾਂ ਮਿਕਸੀ ਦੇ ਵਿੱਚ ਵੀ ਤੁਸੀਂ ਇਹਨੂੰ ਪੀਸ ਸਕਦੇ ਹੋ। ਮਿਕਸੀ ਦੇ ਨਾਲ ਕੀ ਹੈ ਕਿ ਜੇ ਬਿਲਕੁਲ ਜਿਹੜੀ ਚਟਣੀ ਆ ਉਹ ਬਹੁਤ ਬਰੀਕ ਹੋ ਜਾਂਦੀ ਆ। ਇਸ ਕਰਕੇ ਆਪਾਂ ਥੋੜ੍ਹੀ ਜਿਹੀ ਚਟਣੀ ਨੂੰ ਦਰੜੀ ਜਿਹੀ ਰੱਖਾਂਗੇ। ਤੇ ਆਪਾਂ ਨੇ ਅੰਬੀ ਆ ਜਿਹੜੀ ਪਤਲੀ ਪਤਲੀ ਬਰੀਕ ਬਰੀਕ ਕੱਟ ਲਈ ਆ ਤੇ ਇੱਧਰ ਆਪਾਂ ਇੱਕ ਸਾਈਡ ਦੇ ਉੱਪਰ ਕੌਲੀ ਟੋਕਰੀ ਦੇ ਵਿੱਚ ਬਰੀਕ ਬਰੀਕ ਪਿਆਜ਼ ਕੱਟ ਕੇ ਰੱਖਾਂਗੇ। ਪਿਆਜ਼ ਆਪਾਂ ਬਰੀਕ ਇਸ ਕਰਕੇ ਕੱਟਾਂਗੇ ਤਾਂ ਕਿ ਆਪਾਂ ਨੂੰ ਕੁੱਟਣ ਦੇ ਵਿੱਚ ਆ ਜਿਹੜੀ ਆਸਾਨੀ ਹੋਵੇ। ਪਿਆਜ਼ਾਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਹੁੰਦਾ, ਇਸ ਕਰਕੇ ਇਹ ਜਿਹੜੇ ਕੁੰਡੀ ਸੋਟੇ ਦੇ ਵਿੱਚ ਕੁੱਟਣੇ ਥੋੜ੍ਹੇ ਜਿਹੇ ਔਖੇ ਹੋ ਜਾਂਦੇ ਨੇ। ਇਹਦੇ ਨਾਲ ਕੀ ਹੈ ਕਿ ਕੁੰਡੀ ਤੋਂ ਬਾਹਰ ਆਉਣ ਲੱਗ ਜਾਂਦੇ ਨੇ ਪਿਆਜ਼ ਜਦੋਂ ਆਪਾਂ ਥੋੜ੍ਹੇ ਜਿਹੇ ਮੋਟੇ ਸਾਈਜ਼ ਦੇ ਕੱਟਦੇ ਹਾਂ। ਇਸੇ ਤਰ੍ਹਾਂ ਦੇਖੋ ਆਪਾਂ ਨੇ ਪਿਆਜ਼ ਨੇ ਜਿਹੜੇ ਬਰੀਕ ਬਰੀਕ ਕੱਟ ਕੇ ਰੱਖ ਲਏ ਨੇ। ਤੇ ਹੁਣ ਆਪਾਂ ਅੰਬੀਆਂ ਦੇ ਵਿੱਚ ਇੱਕ ਤੋਂ ਸਵਾ ਕੁ ਚਮਚਾ ਆਪਾਂ ਨੂਣ ਦਾ ਪਾ ਲਾਂਗੇ। ਇਹ ਮੇਰੇ ਕੋਲ ਜਿਹੜਾ ਸੇਂਦਾ ਹੀ ਨੂਣ ਆ, ਇਹ ਥੋੜ੍ਹਾ ਜਿਹਾ ਮੀਡੀਅਮ ਜਿਹਾ ਹੀ ਹੁੰਦਾ ਇਹਦੇ ਵਿੱਚ, ਇਹ ਜ਼ਿਆਦਾ ਤੇਜ਼ ਨਹੀਂ ਹੁੰਦਾ ਹੈਗਾ। ਇਸ ਕਰਕੇ ਆਪਾਂ ਇੱਕ ਸਵਾ ਚਮਚਾ ਇਹਦੇ ਵਿੱਚ ਨੂਣ ਦਾ ਪਾ ਲਿਆ ਅਤੇ ਹੁਣ ਆਪਾਂ ਪਹਿਲਾਂ ਅੰਬੀਆਂ ਨੂੰ ਕੁੱਟ ਲਵਾਂਗੇ। ਅਤੇ ਅੰਬੀਆਂ ਨੂੰ ਆਪਾਂ ਨੇ ਥੋੜ੍ਹਾ ਜਿਹਾ ਬਰੀਕ ਕਰ ਲੈਣਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹੇ ਥੋੜ੍ਹੇ ਪਿਆਜ਼ ਐਡ ਕਰਕੇ ਕੁੱਟਾਂਗੇ ਤਾਂ ਕਿ ਆਪਾਂ ਨੂੰ ਚਟਣੀ ਕੁੱਟਣ 'ਚ ਆਸਾਨੀ ਹੋਵੇ। ਦੇਖੋ, ਜਿਵੇਂ ਤੁਹਾਨੂੰ ਵੀਡੀਓ ਦੇ ਵਿੱਚ ਨਜ਼ਰ ਆ ਰਿਹਾ ਕਿ ਪਿਆਜ਼ ਨੇ ਜਿਹੜੇ ਆਪਣੇ ਉਹ ਕੁੰਡੀ ਤੋਂ ਉਛਲ ਕੇ ਬਾਹਰ ਆ ਰਹੇ ਨੇ ਅਤੇ ਇਹ ਪਾਣੀ ਛੱਡਣਾ ਸ਼ੁਰੂ ਕਰ ਦਿੰਦੇ ਨੇ। ਅਤੇ ਹੁਣ ਆਪਾਂ ਥੋੜ੍ਹੇ ਥੋੜ੍ਹੇ ਕਰਕੇ ਪਿਆਜ਼ ਪਾਵਾਂਗੇ। ਅਤੇ ਹੁਣ ਆਪਾਂ ਜਿਹੜੇ ਬਾਕੀ ਬਚਦੇ ਪਿਆਜ਼ ਸੀਗੇ ਉਹ ਸਾਰੇ ਪਾ ਲਏ ਨੇ। ਅਤੇ ਆਪਾਂ ਚਟਣੀ ਆ ਜਿਹੜੀ, ਦੇਖੋ ਚਟਣੀ ਦਾ ਰੰਗ ਆ ਕਿੰਨਾ ਵਧੀਆ ਲੱਗ ਰਿਹਾ ਏ, ਹਰਾ ਅਤੇ ਨਾਲ ਜਿਹੜਾ ਆਪਣਾ ਪਿਆਜ਼ ਆ ਬਹੁਤ ਵਧੀਆ ਕਲਰ ਇਹਦਾ ਆਇਆ ਏ। ਅਤੇ ਇਹਨੇ ਪਾਣੀ ਵੀ ਬਹੁਤ ਜ਼ਿਆਦਾ ਪਿਆਜ਼ਾਂ ਨੇ ਛੱਡਤਾ ਏ। ਇਸ ਕਰਕੇ ਆਪਾਂ ਇਹਨੂੰ ਜ਼ਿਆਦਾ ਬਰੀਕ ਨਹੀਂ ਕੁੱਟਾਂਗੇ, ਆਪਾਂ ਇਹਨੂੰ ਥੋੜ੍ਹੀ ਜਿਹੀ ਮੋਟੀ ਰੱਖਾਂਗੇ। ਮੋਟੀ ਜਿਹੀ ਚਟਣੀ ਆ ਜਿਹੜੀ ਇਹ ਜ਼ਿਆਦਾ ਸਵਾਦ ਲੱਗਦੀ ਆ ਕੁੰਡੀ ਸੋਟੇ ਦੇ ਨਾਲ ਕੁੱਟੀ ਹੋਈ। ਜਿਹੜੇ ਮੇਰੇ ਚੈਨਲ 'ਤੇ ਨਵੇਂ ਨੇ, ਉਹ ਮੇਰੀ ਵੀਡੀਓ ਦੇਖ ਰਹੇ ਨੇ, ਉਹ ਮੇਰੀ ਵੀਡੀਓ ਨੂੰ ਲਾਈਕ ਕਰ ਦੇਣ, ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਅਤੇ ਨਾਲ ਹੀ ਬੈਲ ਆਈਕਨ ਦੇ ਉੱਤੇ ਵੀ ਕਲਿੱਕ ਕਰ ਦੇਣ ਤਾਂ ਕਿ ਮੇਰੀ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਆ ਜਿਹੜੀ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਜੇਕਰ ਤੁਹਾਨੂੰ ਮੇਰੀਆਂ ਵੀਡੀਓ ਪਸੰਦ ਆਉਂਦੀਆਂ ਤਾਂ ਆਪਣੇ ਰਿਲੇਟਿਵਸ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਅਤੇ ਦੇਖੋ, ਇੱਧਰ ਆਪਾਂ ਨੇ ਚਟਣੀ ਆ ਜਿਹੜੀ ਇਹ ਕੁੱਟ ਲਈ ਆ ਅਤੇ ਹੁਣ ਆਪਾਂ ਇਹਦੇ ਵਿੱਚ ਚੀਨੀ ਪਾਵਾਂਗੇ। ਚੀਨੀ ਦੇ ਆਪਾਂ ਪਹਿਲਾਂ ਤਾਂ ਇਹਦੇ ਵਿੱਚ ਤਿੰਨ ਕੁ ਚਮਚੇ ਹੀ ਪਾਵਾਂਗੇ। ਆਪਾਂ ਜਿਹੜੀ ਇਹ ਚੀਨੀ ਆ ਬਹੁਤ ਘੱਟ ਇਸਤੇਮਾਲ ਕਰਦੇ ਹਾਂ ਘਰੇ, ਚਾਹ ਦੇ ਵਿੱਚ ਵੀ, ਦੁੱਧ ਵਗੈਰਾ 'ਚ ਵੀ ਆਪਾਂ ਸ਼ੱਕਰ ਹੀ ਪਾਉਂਦੇ ਹਾਂ। ਇਸ ਕਰਕੇ ਥੋੜ੍ਹੇ ਜਿਹਾ ਮਿਠਾਸ ਦਾ ਘੱਟ ਅੰਦਾਜ਼ਾ ਹੈ ਅਤੇ ਆਪਾਂ ਚੈੱਕ ਕਰਕੇ ਬਾਅਦ ਵਿੱਚ ਹੋਰ ਇਹਦੇ ਵਿੱਚ ਚੀਨੀ ਐਡ ਕਰਾਂਗੇ। ਅਤੇ ਚੀਨੀ ਦੇ ਨਾਲ ਵੀ ਆ ਜਿਹੜੀ ਇਹ ਚਟਣੀ ਥੋੜ੍ਹੀ ਜਿਹੀ ਪਾਣੀ ਹੋਰ ਵੀ ਜ਼ਿਆਦਾ ਛੱਡ ਦਿੰਦੀ ਆ। ਅਤੇ ਹੁਣ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ ਦਾ ਇਸਤੇਮਾਲ ਨਹੀਂ ਕੀਤਾ ਹੈਗਾ। ਆਪਾਂ ਇਹਦੇ ਵਿੱਚ ਰੰਗਤ ਦੇ ਲਈ ਲਾਲ ਮਿਰਚ ਅਤੇ ਆਪਣਾ ਥੋੜ੍ਹਾ ਜਿਹਾ ਤਿੱਖਾਪਨ ਲਿਆਉਣ ਲਈ ਲਾਲ ਮਿਰਚ ਹੀ ਵਰਤਾਂਗੇ। ਲਾਲ ਮਿਰਚ ਵਾਲੀ ਜਿਹੜੀ ਚਟਣੀ ਆ, ਇਹਦਾ ਕਲਰ ਆ ਬਹੁਤ ਸੋਹਣਾ ਆਉਂਦਾ ਅਤੇ ਤੁਸੀਂ ਇਹਨੂੰ ਕਿੰਨੇ ਦਿਨ ਮਰਜ਼ੀ ਸਟੋਰ ਕਰਕੇ ਰੱਖਿਓ, ਇਹਦਾ ਕਲਰ ਵੀ ਨਹੀਂ ਖਰਾਬ ਹੁੰਦਾ ਹੈਗਾ। ਅਤੇ ਇਹਦੇ ਵਿੱਚ ਹੁਣ ਆਪਾਂ ਮਿੱਠਾ ਚੈੱਕ ਕੀਤਾ ਸੀਗਾ, ਮਿੱਠਾ ਥੋੜ੍ਹਾ ਜਿਹਾ ਮੈਨੂੰ ਘੱਟ ਹੀ ਲੱਗਿਆ ਅਤੇ ਹੁਣ ਆਪਾਂ ਦ ਦੋ ਚਮਚੇ ਇਹਦੇ ਵਿੱਚ ਚੀਨੀ ਦੇ ਹੋਰ ਐਡ ਕਰ ਲਏ ਨੇ। ਅਤੇ ਹੁਣ ਆਪਾਂ ਚਟਣੀ ਨੂੰ ਆ ਜਿਹੜਾ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਅਤੇ ਦੇਖੋ, ਇੱਧਰ ਚਟਣੀ ਆ ਜਿਹੜੀ ਆਪਣੀ ਬਣ ਕੇ ਬਹੁਤ ਵਧੀਆ ਤਿਆਰ ਹੋ ਗਈ ਆ ਅਤੇ ਤੁਸੀਂ ਕਲਰ ਵੀ ਚੈੱਕ ਕਰ ਸਕਦੇ ਹੋ, ਕਲਰ ਕਿੰਨਾ ਸੋਹਣਾ ਆਇਆ ਏ। ਅਤੇ ਇਸੇ ਤਰ੍ਹਾਂ ਹੀ ਤੁਸੀਂ ਇਹ ਚਟਣੀ ਆ ਜਿਹੜੀ ਹਫ਼ਤਾ ਭਰ ਲਈ ਸਟੋਰ ਕਰਕੇ ਰੱਖ ਸਕਦੇ ਹੋ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਇਸੇ ਤਰ੍ਹਾਂ ਹੀ ਮੇਰੀ ਵੀਡੀਓਜ਼ ਨੂੰ ਪਿਆਰ ਦਿੰਦੇ ਰਿਹਾ ਕਰੋ ਤਾਂ ਕਿ ਮੇਰੀ ਹੌਸਲਾ ਅਫਜ਼ਾਈ ਵੱਧ ਸਕੇ। ਸਤਿ ਸ਼੍ਰੀ ਅਕਾਲ ਜੀ।